ਕੰਨੀ ਮੁੰਦਰਾ ਬਲੌਰੀ ਮੇਰੇ ਬਾਬਾ ਕੰਨੀ ਕਾਲੀ ਮੇਰੇ,
ਕੰਨੀ ਮੁੰਦਰਾ ਬਲੋਰੀ ਮੇਰੇ ਬਾਬਾ
ਰਾਜਾ ਲੰਗ ਬਜੜੇ ਦੇ ਨੇੜੇ ਆਵੇ ਹੋ ਜਾ ਵੇਲੇ ਨੂੰ
ਲਾ ਕੇ ਬਾਬਾ ਪਾਰੋ ਜੀ,
ਪਰ ਪੜ ਲੋੜਾ ਵੇਲੇ
ਨੂੰ ਲਾ ਕੇ ਬਾਬਾ ਪਾਰੋ ਜੀ,
ਕਾਲੀ ਧਾਰ ਵਾਲਿਆ ਵੇਲੇ
ਲਾ ਕੇ ਬਾਬਾ ਪਾਰੋ ਜੀ। ਖੰਭਾਂ ਵਾਲੇ ਬਾਬੇ ਦੀ ਜੈ।
ਕੀ ਦੁੱਖ ਆ ਬੀਬਾ?
ਬਾਬਾ ਜੀ, ਤੁਸੀਂ ਜਾਣੀ ਜਾਣੋ ਬਾਬਾ ਜੀ।
ਹੂੰ, ਉਹ ਤਾਂ ਦੀਂਦਾ ਹੀ ਆ, ਬਾਬਿਆਂ ਨੇ ਤੇਰਾ ਮੱਥਾ ਪੜਦਾ ਬੀਬਾ। ਬਹੁਤ ਥਾਵਾਂ ਤੇ ਜਾਇਆ ਨੀ ਤੂੰ,
ਹਾਂ ਬਾਬਾ ਜੀ।
ਕਿਤੋਂ ਕੋਈ ਫਰਕ ਨਹੀਂ ਪਿਆ?
ਨਾ ਬਾਬਾ ਜੀ।
ਅੱਕ ਕੇ ਬਾਬਿਆਂ ਕੋਲ ਆਈ ਆ।
ਹਾਂ ਬਾਬਾ ਜੀ।
ਹੂੰ, ਘਰੇ ਕਲੇਸ਼ ਬਹੁਤ ਰਹਿੰਦਾ,
ਬਹੁਤ ਰਹਿੰਦਾ ਬਾਬਾ ਜੀ।
ਪੈਸਾ ਵੀ ਨਹੀਂ ਖੜਦਾ ਘਰੇ, ਘਰ ਵਾਲੇ ਦਾ ਕੋਈ ਕੰਮ ਨਹੀਂ ਬਣਦਾ,
ਨਾ ਬਾਬਾ ਜੀ। ਵਿਹਲਾ ਹੀ ਬੈਠਾ ਰਹਿੰਦਾ ਬਾਬਾ ਜੀ।
ਹੂੰ ਬੀਬਾ ਯਾਦ ਕਰ, ਤੁਹਾਡੇ ਘਰ ਦੀ ਸਾਰੇ ਪਰਿਵਾਰ ਦੀ ਫੋਟੋ ਚੋਰੀ ਹੋਈ ਵੀ ਆ।
ਹਾਂ ਬਾਬਾ ਜੀ, ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਨਹੀਂ ਬੀਬਾ, ਪੂਰੇ ਦੋ ਸਾਲ ਹੋ ਗਏ।
ਹੋ ਸਕਦਾ ਬਾਬਾ ਜੀ, ਅਸੀਂ ਗੌਰ ਹੀ ਨਹੀਂ ਕਰੀ ਬਾਬਾ ਜੀ।
ਹੋ ਸਕਦਾ ਨਹੀਂ ਬੀਬਾ, ਹੈਗਾ, ਬਾਬਿਆਂ ਨੂੰ ਸਾਰਾ ਕੁਝ ਦੀਂਦਾ। ਤੇ ਉਹ ਫੋਟੋ ਤੁਹਾਡੀ ਗੁਆਂਢਣ ਨੇ ਚੋਰੀ ਕੀਤੀ ਆ, ਸ਼ਰੀਕਣੀ ਆ ਤੁਹਾਡੀ, ਸਾਰਾ ਕੁਝ ਉਹੀ ਕਰ ਰਹੀ ਆ।
ਬਾਬਾ ਜੀ। ਅਸੀਂ ਤਾਂ ਕਦੇ ਸੋਚਿਆ ਨਹੀਂ ਸੀ ਬਾਬਾ ਜੀ।
ਕੋਈ ਨਾ ਬੀਬਾ, ਤੂੰ ਫਿਕਰ ਨਾ ਕਰ, ਹੁਣ ਤੂੰ ਸਹੀ ਥਾਂ ਤੇ ਆ ਗਈ। ਤੇਰਾ ਇਲਾਜ ਹੁਣ ਖੰਭ ਵਾਲਾ ਬਾਬਾ ਕਰੂਗਾ। ਲਿਆਓ ਭਗਤਾ ਘੇਰ ਕੇ।
ਅਕਾਲੀ ਕਮਲੀ ਵਾਲਿਆ ਸਾਈਆਂ ਕਿਤੇ ਪ੍ਰੀਤੀਆਂ ਲਾਈਆਂ,
ਲਾਈਆਂ ਹਾਲੀ ਕਮਲੀ ਵਾਲਿਆ ਸਾਈਆਂ, ਕਿੱਥੇ ਬੈਠੀਆਂ ਲਾਈਆਂ ਲਾਈਆਂ ਉਹਦਾ ਵੇਲੇ ਨੂੰ ਲਾ ਕੇ ਬਾਬਾ ਪਾਰੋ ਜੀ,
ਤੈਨੂੰ ਜਨਮ ਦੀਆਂ ਮਈਆਂ ਆ ਕੇ ਹਾਜ਼ਰ ਹੋ ਜਾ ਕਾਲੀ ਧਾਰ ਵਾਲਿਆ ਇਹਨੂੰ ਲਾ
ਲਾ ਕੇ ਬਾਬਾ ਪਾਰੋ ਜੀ।
ਹਾਏ ਆਉਂਦਾ ਮੀਂਹ ਵਰਦਾ ਵੇਲੇ ਨੂੰ ਲਾ ਦੇ ਬਾਬਾ ਮਾਰੋ ਜੀ।
ਖੰਭ ਵਾਲੇ ਬਾਬੇ ਦੀ ਜੈ।
ਜੈ।
ਬੀਬਾ, ਤੁਹਾਡੇ ਘਰੇ ਇੱਕ ਗੁਆਂਢਣ ਆਉਂਦੀ ਆ?
ਹਾਂ ਬਾਬਾ ਜੀ, ਹਰ ਰੋਜ਼ ਆਉਂਦੀ ਹੈ ਬਾਬਾ ਜੀ।
ਹਰ ਰੋਜ਼ ਨਹੀਂ ਆਉਂਦੀ ਬੀਬਾ, ਚੰਗੀ ਤਰ੍ਹਾਂ ਨੋਟ ਕਰੀਂ, ਮੰਗਲਵਾਰ ਵਾਲੇ ਦਿਨ ਕੇਸੀ ਨਹਾ ਕੇ ਤੁਹਾਡੇ ਘਰੇ ਆਉਂਦੀ ਆ ਤੇ ਮੰਜੇ ਦੀਆਂ ਪੈਂਦਾਂ ਤੇ ਬਹਿੰਦੀ ਆ ਕਿ ਨਹੀਂ ਬਹਿੰਦੀ?
ਸੱਤ ਵਚਨ ਬਾਬਾ ਜੀ, ਬਹਿੰਦੀ ਆ।
ਤੇ ਚੱਪਲਾਂ ਵੀ ਤੁਹਾਡੇ ਘਰੇ ਝਾੜ ਕੇ ਜਾਂਦੀ ਆ।
ਹਾਂ ਬਾਬਾ ਜੀ, ਜਾਂਦੀ ਹੋਈ ਝਾੜ ਜਾਂਦੀ ਆ।
ਹੂੰ, ਸਾਰਾ ਕੁਛ ਉਸ ਗੁਆਂਢਣ ਦਾ ਕੀਤਾ ਹੋਇਆ, ਸ਼ਰੀਕਣੀ ਆ ਤੁਹਾਡੀ ਉਹ,
ਬਾਬਾ ਜੀ, ਕੋਈ ਉਪਾਅ ਕਰੋ ਬਾਬਾ ਜੀ।
ਤੁਹਾਡੇ ਸਾਰੇ ਪਰਿਵਾਰ ਨੂੰ ਚੱਕਰਾਂ 'ਚ ਪਾਈ ਫਿਰਦੀ ਆ।
ਹਾਂ ਬਾਬਾ ਜੀ, ਸਾਡੇ ਜਵਾਕਾਂ ਨੂੰ ਬਚਾ ਲਓ ਬਾਬਾ ਜੀ।
ਨਾਲੇ ਗੱਲ ਸੁਣੋ, ਘਰੇ ਜਾ ਕੇ ਨੋਟ ਕਰਿਓ, ਘਰ ਦੇ ਸਾਰੇ ਖੁੰਝਾਂ ਦੇ ਵਿੱਚ ਮੇਖਾਂ ਗੱਡੀਆਂ ਹੋਈਆਂ ਨੇ ਤੁਹਾਡੇ।
ਬਾਬਾ ਜੀ, ਸਾਨੂੰ ਤਾਂ ਬਹੁਤ ਡਰ ਲੱਗੀ ਜਾਂਦਾ ਬਾਬਾ ਜੀ, ਉਪਾਅ ਕਰੋ ਬਾਬਾ ਜੀ।
ਡਰਨ ਦੀ ਲੋੜ ਨਹੀਂ ਬੀਬਾ, ਹੁਣ ਤੂੰ ਸਾਡੇ ਕੋਲੇ ਆ ਗਈ ਏ, ਕਰ ਲਾਂਗੇ ਕਾਬੂ ਉਸ ਗੁਆਂਢਣ ਨੂੰ ਵੀ ਤੇ ਉਹਦੇ ਜਾਦੂ ਨੂੰ ਵੀ। ਲਿਆ ਭਗਤਾ, ਲਿਆ ਕਰਕੇ ਦੇਖ ਲੈ ਕੀ ਕਹਿੰਦੀ ਐ ਇਹਦੀ ਗੁਆਂਢਣ।
ਕਾਲੀ ਕਮਲੀ ਵਾਲਿਆ
ਲਾਈਆਂ ਤੇ ਪ੍ਰੀਤੀਆਂ ਲਾਈਆਂ, ਹਾਰੀ ਕਮਲੀ ਵਾਲਿਆ ਸਾਈਆਂ ਤੇ ਵੇਤੀਆਂ ਲਾਈਆਂ।
ਤੈਨੂੰ ਪੂਜਣ ਬੁੱਢੀਆਂ ਮਾਈਆਂ ਵੇ, ਤੂੰ ਹਾਜ਼ਰ ਹੋ ਜਾ,
ਆ ਵੇਲੇ ਨੂੰ ਲਾ ਕੇ ਬਾਬਾ ਪਾਰੋ ਜੀ, ਹੋ ਜਾ ਵੇਲੇ ਨੂੰ ਲਾ ਕੇ ਬਾਬਾ ਪਾਰੋ ਜੀ।
ਹਾਜ਼ਰ।
ਹੈਂ
ਖੰਭਾਂ ਵਾਲੇ ਬਾਬੇ ਦੀ ਜੈ।
ਜੈ।
ਬੀਬਾ,
ਹਾਂ ਬਾਬਾ ਜੀ।
ਦਸਵੀਂ ਵਾਲੇ ਦਿਨ ਜਿਹੜੀ ਰੋਟੀ ਖਵਾਉਣੇ ਹੁੰਦੇ ਖਵਾਉਣੇ ਹੁੰਦੇ ਤੁਸੀਂ?
ਕਦੇ ਕਦੇ ਖਵਾ ਦਿੰਦੇ ਬਾਬਾ ਜੀ।
ਕਿਉਂ ਕਦੇ ਕਦੇ ਕਿਉਂ ਖਵਾਉਣੇ ਹੋ?
ਹਮ,
ਨਾਲੇ ਗੱਲ ਸੁਣੋ, ਤੁਹਾਡੇ ਵੱਡੇ ਵਡੇਰਿਆਂ 'ਚ ਕੋਈ ਫਾਹਾ ਲੈ ਕੇ ਮਰਿਆ ਹੋਇਆ?
ਨਾ ਬਾਬਾ ਜੀ।
ਨਾ ਕਿਉਂ? ਅੱਧਾ ਕਿੱਲਾ ਜ਼ਮੀਨ ਸੀ ਉਹਦੀ,
ਹਾਂ ਬਾਬਾ ਜੀ, ਜ਼ਮੀਨ ਤਾਂ ਹੈਗੀ ਹੈ।
ਜ਼ਮੀਨ ਯਾਦ ਹੈ ਤੇ ਬੰਦਾ ਫਾਹਾ ਲੈ ਕੇ ਹੋਇਆ ਮਰਿਆ ਉਹ ਤੁਹਾਡੇ ਯਾਦ ਨਹੀਂ? ਹੂੰ
ਗਲਤੀ ਹੋ ਗਈ ਬਾਬਾ ਜੀ।
ਚੱਕਰਾਂ 'ਚ ਸਾਰੇ ਟੱਬਰ ਨੂੰ ਉਹ ਵੀ ਪਾਈ ਫਿਰਦਾ।
ਬਾਬਾ ਜੀ, ਉਪਾਅ ਕਰੋ ਬਾਬਾ ਜੀ।
ਕਰ ਲਾਂਗੇ ਉਪਾਅ ਬੀਬਾ, ਕਰ ਲਾਂਗੇ ਉਪਾਅ। ਨਾਲੇ ਗੱਲ ਸੁਣ, ਚੌਦਾਂ ਦੀ ਰੋਟੀ ਖਵਾਉਣੇ ਹੁੰਦੇ ਹੋ?
ਇਹ ਨਹੀਂ ਬਾਬਾ ਜੀ।
ਖਵਾਇਆ ਕਰੋ ਫਿਰ। ਨਾਲੇ ਬੀਬਾ, ਦਰ ਦਰ ਭਟਕਣ ਦੀ ਲੋੜ ਨਹੀਂ, ਜੇ ਘਰ ਦਾ ਇਲਾਜ ਕਰਵਾਉਣਾ ਤਾਂ ਇੱਕ ਬੰਦੇ ਤੇ ਵਿਸ਼ਵਾਸ ਕਰਨਾ ਪਊਗਾ। ਹੁਣ ਦੱਸ ਵੀ ਘਰ ਦਾ ਇਲਾਜ ਕਰਵਾਉਣਾ ਕਿ ਨਹੀਂ ਕਰਵਾਉਣਾ?
ਬਸ। ਹਾਂ ਬਾਬਾ ਜੀ, ਬਸ ਹੁਣ ਤੁਹਾਡੇ ਚਰਨੀ ਲੱਗ ਗਏ ਬਾਬਾ ਜੀ, ਤੁਸੀਂ ਉਪਾਅ ਕਰ ਦਿਓ ਬਾਬਾ ਜੀ, ਹੋਰ ਨਹੀਂ ਕਿਤੇ ਜਾਂਦੇ ਹੁਣ।
ਬਸ ਠੀਕ ਆ ਫਿਰ, ਹੁਣ ਤੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ।
ਠੀਕ ਹੈ।
ਲਿਆ ਵੀ ਭਗਤਾ, ਕਰੀਏ ਬੀਬਾ ਦਾ ਇਲਾਜ ਤੇ ਕਰੀਏ ਇਹਨਾਂ ਦਾ ਪਰਿਵਾਰ ਖੰਭਾਂ ਵਾਂਗੂ ਹੌਲਾ।
ਹਰੀ ਕਮਲੀ ਵਾਲਿਆ
ਸਾਈਆਂ ਤੇ ਪ੍ਰੀਤੀਆਂ ਲਾਈਆਂ, ਹਾਰੀ ਕਮਲੀ ਵਾਲਿਆ ਸਾਈਆਂ ਪ੍ਰੀਤੀਆਂ ਲਾਈਆਂ।
ਤੈਨੂੰ ਪੂਜਣ ਬੁੱਢੀਆਂ ਮਾਈਆਂ ਵੇ, ਤੂੰ ਹਾਜ਼ਰ ਹੋ
ਹੋ ਜਾ ਤੇ ਬਾਬਾ ਪਾਰੋ ਜੀ,
ਬਾਬਾ ਵੇ।
ਤੂੰ ਦੇ ਬਾਬਾ ਪਾਰੋ ਜੀ। ਖੰਭਾਂ ਵਾਲੇ ਬਾਬੇ ਦੀ ਜੈ।
ਜੈ।
ਲੈ ਬੀਬਾ, ਬਾਬੇ ਤੈਨੂੰ ਉਪਾਅ ਦੱਸਣਗੇ,
ਹਾਂਜੀ ਬਾਬਾ।
ਚੰਗੀ ਤਰ੍ਹਾਂ ਉਹ ਉਪਾਅ ਕਰਨਾ, ਬਸ ਤੁਹਾਡਾ ਘਰ ਇਹਨਾਂ ਖੰਭਾਂ ਵਾਂਗੂ ਹੌਲਾ ਹੋ ਜਾਊਗਾ।
ਠੀਕ ਹੈ ਬਾਬਾ ਜੀ।
ਬਾਬੇ ਬੜੀ ਕਰਨੀ ਵਾਲੇ ਨੇ ਬੀਬਾ, ਫਿਕਰ ਨਾ ਕਰ।
ਠੀਕ ਹੈ ਬਾਬਾ ਜੀ।
ਬਸ ਚਾਰ ਚੌਕੀਆਂ ਹੋਰ ਭਰ ਜੀ, ਠੀਕ ਆ?
ਠੀਕ ਹੈ ਬਾਬਾ ਜੀ।
ਬੰਦ ਕਰ ਉਹ ਡਰਾਮਾ ਜਾ। ਓ ਤੈਨੂੰ ਕਿੰਨੇ ਵਾਰੀ ਸਮਝਾਇਆ ਨਾ ਆਇਆ ਕਰ ਇਹੋ ਜਿਹੇ ਬਾਬਿਆਂ ਕੋਲੇ, ਮਲੰਗਾਂ ਕੋਲੇ। ਕੀ ਕਰ ਰਹੀ ਆ ਇੱਥੇ?
ਮੈਂ ਤਾਂ ਜੀ ਲੰਗਰ ਦੀ ਸੇਵਾ ਕਰਨ ਆਈ ਸੀ।
ਲੰਗਰ ਦੀ ਸੇਵਾ ਕਰਨ ਆਈ ਸੀ ਤੂੰ? ਘਰੇ ਤਾਂ ਜਵਾਕ ਭੁੱਖੇ ਮਰੀ ਜਾਂਦੇ ਆ, ਇਹਨੂੰ ਖਵਾਉਣੀਆਂ ਤੂੰ ਪਰੌਠੇ ਲਾ ਲਾ ਸਾਲੇ ਮਲੰਗ ਨੂੰ।
ਕੌਣ ਹੈ ਇਹ?
ਬਾਬਾ ਇਹ ਤਾਂ ਪ੍ਰਾਹੁਣਾ ਇਹਦਾ।
ਉਹ ਸੁਣ ਲਿਆ ਬਾਹਰ 'ਚ ਖੜੇ ਨੇ। ਘਰੇ ਕਹਿੰਦੀ ਪੈਸਾ ਨਹੀਂ ਖੜਦਾ ਤੁਹਾਡੇ ਘਰੇ, ਪੈਸਾ ਨਹੀਂ, ਪੈਸਾ ਤਾਂ ਸਾਰਾ ਇੱਥੇ ਚੜਾਈ ਜਾਂਦੇ ਹੋ ਇਹਦੇ ਮੂਹਰੇ।
ਹਾਏ ਵੀ ਆਏਂ ਨਾ ਕਹਿ, ਬਾਬਿਆਂ ਨੂੰ ਤਾਂ ਸਾਡਿਆਂ ਨੂੰ ਜਮੀ ਨੀ ਪੈਸੇ ਦੇ ਨਾਲ ਮੋਹ ਚੰਦਰਿਆ।
ਹਾਂ
ਤੇ ਮਰੂ ਮੈਂ ਤਲਵਾਰ, ਸਿਰ ਜਾ ਬਾਰ ਤੱਕ ਰੁੜਦਾ ਜਾਊ। ਪੈਸੇ ਨਾਲ ਮੋਹ ਨਹੀਂ। ਬਾਬੇ ਨੂੰ ਕਿੰਨੇ ਪੈਸੇ ਦਿੰਦਾ ਤੈਨੂੰ?
ਹਾਏ ਨਾ ਵੇ ਅੜਿਆ, ਮੇਰੇ ਤੇ ਕਿਉਂ ਦੋਸ਼ ਲਾਈ ਜਾਂਦਾ?
ਸਭ ਰਲੇ ਹੋਏ ਹੋ ਤੁਸੀਂ ਬਾਬੇ ਨਾਲ। ਆ ਬੰਦਾ ਨਾ ਬੁੜੀ ਕਰਦੀ ਦੇਖ ਕੇ ਮੈਂ ਨਖਰੇ ਜੇ।
ਭਗਤਾ ਐ ਨਾ ਕਹਿ, ਇਹ ਵੀ ਰੱਬ ਦਾ ਜੀ ਆ।
ਪੈਂਦਾ ਨਹੀਂ ਟੇਕੇ ਰੱਬ ਦਾ ਤੂੰ ਵੀ ਜੀ ਆ। ਸਾਲਾ ਘਸਿਆ ਜਾ ਚਾਰ ਮਰੂ ਧੌਣ ਚ। ਮੈਂ ਤੈਨੂੰ ਜਾਣਦਾ ਵੱਡੇ ਬਾਬੇ ਨੂੰ, ਤੂੰ ਕਿਹੜੇ ਪਿੰਡ ਦਾ ਮੈਂ ਸਭ ਜਾਣਦਾ ਏ। ਧੌਣ ਲਾ ਦੂੰ ਤੈਨੂੰ, ਪਿੰਡ ਚੋਂ ਕੱਢਿਆ ਨੀ ਉਹ ਕੁੱਟ ਕੁੱਟ ਛਿੱਤਰ ਲਾ ਲਾ ਤੇਰੇ। ਮੈਂ ਤੇਰੇ ਨਾਲ ਸਕੂਲ ਚ ਪੜਿਆ ਹੋਇਆ। ਕੁੱਦਾ ਕੁੱਦਾ ਤੇਰਾ ਨਾਂ ਨਹੀਂ?
ਹਾਂ ਕੁੱਦਾ ਹੀ ਆ।
ਪਿੰਡ ਚ ਛਿੱਤਰ ਨਹੀਂ ਖਾਦੇ ਤੈਂ ਕੁੜੀਆਂ ਪਿੱਛੇ? ਤੇਰੇ ਘਰ ਵਾਲੀ ਤੇ ਬੱਚੇ ਤੇਰੇ ਬਾਗੇ ਲੈ ਗਏ ਉਹਨੂੰ ਸਹੁਰੇ ਲੈ ਕੇ ਗਏ ਹੋਣੇ ਨਾ।
ਵੀ ਆਹ ਤਾਂ ਤੇਰੀ ਗੱਲ ਸੱਚੀ ਆ, ਜਦੋਂ ਬਾਬੇ ਦੇ ਘਰ ਵਾਲੀ ਆਪਦੇ ਜਵਾਕਾਂ ਨੂੰ ਲੈ ਕੇ ਵਗ ਗਈ ਸੀ, ਉਹਦੀ ਮੈਂ ਬਾਬੇ ਕੋਲੇ ਆਇਆ ਸੀ, ਆ ਸੱਚ ਆਈ ਸੀ।
ਤੇ ਉਹ ਉਹਨਾਂ ਦੀ ਬੁੜੀ ਨੂੰ ਸੇੜ ਕੇ ਤੂੰ ਭੱਜਿਆ ਸੀ ਜਦੋਂ, ਉਦੋਂ ਤੇਰੇ ਛਿੱਤਰ ਪਏ ਨਹੀਂ?
ਹਾਂ ਲੈ ਕੇ ਪਏ ਸੀਗੇ।
ਫੇਰ ਆ ਸੁਣ ਲੈ ਹੁਣ, ਜਿਹਦੇ ਕੋਲੇ ਆ ਕੇ ਟੇਕਦੀਆਂ ਮੱਥੇ ਗੋਡੇ ਘੁੱਟਦੇ ਹੋ ਜਿਹਦੇ ਆ ਕੇ ਸੌ ਥਾਈਂ ਛਿੱਤਰ ਖਾਦੇ ਨੇ ਤੈਂ।
ਗੱਪ ਕਿਉਂ ਮਾਰੀ ਜਾਂਦਾ ਭਗਤਾ?
ਮੈਂ ਸਿਰ ਚ ਮਾਰੂ ਆ ਘਸਿਆ ਜਾ। ਅੱਜ ਤੋਂ ਬਾਅਦ ਮੈਂ ਜੇ ਤੈਂ ਦੁਬਾਰੇ ਇਹੋ ਜਿਹਾ ਕੁਛ ਕੀਤਾ ਉਹ ਮੈਂ ਗਲ ਲਾ ਦੂੰ।
ਅਸੀਂ ਕਿਹੜਾ ਸੱਦ ਕੇ ਲਿਆਉਣੇ ਆ, ਇਹ ਤਾਂ ਆਪਦੇ ਆਪ ਆਉਂਦੇ ਆ ਇੱਥੇ।
ਅੱਗੇ ਲਿਆਉਣੇ ਹੋ ਇਹ ਇਹੋ ਜਿਹੇ ਇਹ ਨੇ ਜਿਹੜੇ ਇਹਨਾਂ ਕੋਲੇ ਆਉਂਦੇ ਆ ਮਲੰਗਾਂ ਕੋਲੇ। ਖੜੀ ਹੋ, ਖੜੀ ਹੋ, ਤੈਨੂੰ ਘਰੇ ਜਾ ਕੇ ਦੱਸਦਾ, ਤੇਰੇ ਚ ਕੱਢਦਾ ਤੇਰੀਆਂ ਆਤਮਾ ਸਾਰੀਆਂ ਜਬਾਰੇ।
ਭਗਤਾ ਕੁੱਟ ਮਾਰ ਨਾ ਕਰ ਇੱਥੇ ਡੇਰੇ 'ਚ।
ਮੈਂ ਜੀ ਆ ਬਨੌਟੀ ਜਾ
ਵੇ ਠੰਡਾ ਰਹਿ, ਗਰਮ ਕਿਉਂ ਹੁੰਨਾ?
ਮਾਰ ਕੇ ਪਰਨਾ ਖੜੀ ਨਹੀਂ ਹੁੰਦੀ। ਚੱਲ ਹਜੇ ਮੱਥਾ ਟੇਕਦੀ ਆ ਉਹਨੂੰ, ਮੱਥੇ ਨਹੀਂ ਟੇਕਦੀ। ਅੱਗੇ ਤੋਂ ਇਹੋ ਜਿਹਾ ਪਖੰਡ ਕਰਿਆ ਨਾ, ਇਹ ਦੇਖ ਲੈ ਸਾਰਾ ਕੁਝ ਵਿੱਚੋਂ ਕੱਢ ਦੂੰ ਬਾਹਰੇ।
ਬਾਬਾ ਜੀ ਮਰ ਜਾਣਾ, ਆਪਣੀ ਤਾਂ ਸਾਰੀ ਚੌਂਕੀ ਹੋਈ ਹਲਿਆ ਗਿਆ।
ਹੂੰ
ਹਾਂ
ਗਿਆ। ਬਾਬਾ ਜੀ ਪਾਣੀ ਲਿਆ ਕੇ ਦਵਾਂ?
ਪਾਣੀ ਨੂੰ ਤਾਂ ਰਹਿਣ ਦੇ, ਹੁਣ ਤਾਂ ਮੋਟਾ ਜਿਹਾ ਪੈਗ ਹੀ ਲਿਆ।
ਮੈਨੂੰ ਤਾਂ ਫਿਰ ਬੋਦਕਾ ਲਿਆ ਦਿਓ, ਉਹੀ ਪੀਊਂਗਾ ਭਾਈ।
ਫੇਰ ਤਾਂ ਠੇਕੇ ਤੇ ਹੀ ਚੱਲੋ।